ਖੇਤੀ ਜਿੰਸ ਨੂੰ ਮੰਡੀ ਵਿੱਚ ਵੇਚਣ ਦੀ ਬਜਾਏ ਉਸ ਜਿੰਸ ਦਾ ਵਧੀਆ ਬੀਜ ਬਣਾ ਕੇ ਵੇਚਣਾ ਇੱਕ ਲਾਭਦਾਇਕ ਕੀਤਾ ਹੈ ਮੰਡੀ ਵਿੱਚ ਜਿੰਸਾਂ ਦਾ ਸੁੱਚਜਾ ਭਾਅ ਨਾ ਮਿਲਣ ਕਰਕੇ ਬੀਜ ਉਤਪਾਦਨ ਦਾ ਕੀਤਾ ਜਿਆਦਾ ਹਰਮਨ ਪਿਆਰਾ ਕੀਤਾ ਬਣ ਚੁੱਕਾ ਹੈ ਕਿਸਾਨ ਆਪਣੀ ਬੀਜ ਨੂੰ ਵਧੀਆ ਸੰਭਾਲ ਕਰ ਲਵੇ ਤਾਂ ਉਸ ਬੀਜ ਦਾ ਵਧੀਆ ਮੁੱਲ ਲੈ ਲੈਂਦਾ ਹੈ ਮੈਂ ਲਖਵੀਰ ਸਿੰਘ ਖਾਲਸਾ ਪਿੰਡ ਕੱਖਾਂ ਵਾਲੀ ਬਲਾਕ ਲੰਬੀ ਜ਼ਿਲ੍ਹਾ ਸ਼੍ਰੀ ਮੁਕਸਰ ਸਾਹਿਬ ਦੇ ਰਹਿਣ ਵਾਲਾ ਤੇ ਮੈਂ ਪਿਛਲੇ 30 ਸਾਲ ਤੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਟਾਈ ਆਪਾਂ ਸਭ ਤੋਂ ਪਹਿਲਾਂ ਸਾਡਾ ਜ਼ਿਲ੍ਹਾ ਸ਼੍ਰੀ ਫਰੀਦ ਜ਼ਿਲ੍ਹਾ ਫਰੀਦਕੋਟ ਸਾਹਿਬ ਸੀ ਤੋਂ ਸਮੇਂ ਫਾਰਮ ਸਲਾਹਕਾਰ ਦਫ਼ਤਰ ਨਾਲ ਮੈਂ ਖੇਤੀ ਸ਼ੁਰੂ ਕੀਤੀ ਅਤੇ ਖੇਤੀ ਸ਼ੁਰੂ ਕਰਨ ਦੇ ਵਿੱਚ ਵਿੱਚ ਜਿੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਉੱਥੇ ਨਾਲ-ਨਾਲ ਸਮੱਸਿਆਵਾਂ ਵੀ ਆਉਂਦੀਆਂ ਰਹੀਆਂ ਜੇ ਕਹੀਏ ਕਿ ਅਸੀਂ ਪਹਿਲੇ ਦਿਨ ਹੀ ਕਾਮਯਾਬ ਹੋ ਜਾਈਏ ਇਹ ਕਦੀ ਹੋ ਨਹੀਂ ਸਕਦਾ ਕਿਉਂਕਿ ਜਦੋਂ ਅਸੀਂ ਕੁਝ ਵੀ ਕਰਾਂਗੇ ਉਹਦੇ ਵਿੱਚ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਤੋਂ ਦੇ ਸਾਹਮਣਾ ਕਰਦਿਆਂ ਕਰਦਿਆਂ ਮੈਂ ਆ ਪਿਛਲੇ 4 ਤੋਂ 5 ਸਾਲਾਂ ਦੇ ਵਿੱਚ ਆਪਦੇ ਖੇਤੀਬਾੜੀ ਦੇ ਥੰਦੇ ਵਿੱਚ ਪ੍ਰੋਗਰੈਸ ਹੋਇਆ ਇਸ ਸਮੇ ਸਾਡੇ ਕੋਲੇ ਘਰ ਦੀ 9 ਏਕੜ ਜ਼ਮੀਨ ਤੇ ਬਾਕੀ ਅਸੀਂ 20 21 ਕਿੱਲੇ ਠੇਕੇ ਤੇ ਲੈ ਕੇ 30 ਕਿੱਲਾਂ ਦੀ ਖੇਤੀ ਕਰਦੇ ਆਂ ਜਿੰਦੇ ਵਿੱਚ ਸਾਡੇ ਦੋ ਫਸਲਾਂ ਕਣਕ ਤੇ ਝੋਨਾ ਹੁੰਦੀਆਂ ਹਨ ਕਿਉਂਕਿ ਸਾਡਾ ਏਰੀਆ ਕੁਝ ਸੇਮ ਦੀ ਮਾਰ ਇਠਾ ਹੁੰਦਾ ਜਿੰਦੇ ਕਰਕੇ ਸਾਨੂੰ ਇਹ ਦੋ ਫਸਲਾਂ ਹੀ ਬੀਜਨੀਆਂ ਪੈਂਦੀਆਂ ਹਨ ਤੇ ਜਿੰਦੇ ਵਿੱਚ ਅਸੀਂ ਆਪਦੀ ਫਸਲ ਨੂੰ ਮੰਡੀ ਕਰਨ ਵੀ ਕਰਦੇ ਹਾਂ ਤੇ ਉਹਦੇ ਨਾਲ-ਨਾਲ ਅਸੀਂ ਬੀਜਤ ਪਾਦਨ ਦਾ ਕੰਮ ਵੀ ਸ਼ੁਰੂ ਕੀਤਾ ਹੈ ਜਿੰਦੇ ਨਾਲ ਅਸੀਂ ਸਮੇਂ-ਸਮੇਂ ਤੇ ਆਉਦਾ ਲੋੜ ਮੁਤਾਬਕ ਬਾਸਪਤੀ ਜਿਵੇਂ ਕਿ ਪਿਛਲੇ ਸਾਲ ਨਵੀਆਂ ਵੈਰਾਈਟੀਆਂ ਰਿਲੀਜ਼ ਹੋਈਆਂ ਹਨ ਫੂਸਾ ਯੂਨੀਵਰਸਿਟੀ ਵੱਲੋਂ 11 21 ਦੀ ਸੋਧ ਪੀਵੀ 1885 ਅਤੇ 1509 ਦੀ ਸੋਧ ਪੀਵੀ 1847 ਆਈਆਂ ਸਨ ਉਹਨਾਂ ਦਾ ਵੀ ਬੀਜਤ ਪਾਦਨ ਕੀਤਾ ਅਤੇ 2021 ਦੇ ਵਿੱਚ PB1692 ਬਾਸਪਤੀ ਆਈਸੀ ਹੁੰਦਾ ਬੀਜਤ ਪਾਦਨ ਵੀ ਕੀਤਾ ਤੇ ਜਿਹੜੀ ਪਿਛਲੇ ਕਾਫੀ ਸਮੇਂ ਤੋਂ ਪੂਸਾ ਦੀ PB6 JDके 14001 ਦੇ ਨਾਮ ਨਾਲ ਜਾਣੀ ਜਾਂਦੀ ਵੈਰੈਟੀ ਆ ਹੁੰਦਾ ਬੀਜਤ ਪਾਦਨ ਵੀ ਕੀਤਾ ਬੀਜਤ ਪਾਦਨ ਕਰਕੇ ਕਿਸਾਨਾਂ ਨੂੰ ਸ਼ੁੱਧ ਬੀਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਇੱਕ ਕਿਸਾਨ ਇੱਕ ਬੀਜ ਉਤਪਾਦਨ ਤੇ ਬਹੁਤ ਵੱਡਾ ਵਿਸ਼ਵਾਸ ਕਰਦਾ ਹੈ ਤੇ ਜਿੰਦੇ ਤੇ ਕਿਸਾਨ ਦੀ 6 ਮਹੀਨਿਆਂ ਦੀ ਫਸਲ ਟਿਕੀ ਹੋਈ ਆ ਤੇ ਉਹਦੇ ਪੂਰੇ ਪਰਿਵਾਰ ਦਾ ਗੁਜ਼ਾਰਾ ਵੀ ਉਸ ਫਸਲ ਤੇ ਟਿਕਿਆ ਹੈ ਅਸੀਂ ਪਿਓਰ ਬੀਜ ਪੈਦਾ ਕਰਕੇ ਜਿੰਨਾ ਅਸੀਂ ਆਪ ਦੀ ਦੇਖ ਰੇਖ ਦੇ ਵਿੱਚ ਤਿਆਰ ਕਰਦੇ ਆ ਉਹ ਹੀ ਕਿਸਾਨਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਆ ਜਦੋਂ ਕਿ ਯੂਨੀਵਰਸਟੀਆਂ ਵੱਲੋਂ ਨਵੇਂ ਬੀਜ ਰਿਲੀਜ਼ ਕੀਤੇ ਜਾਂਦੇ ਹਨ ਉਹਨੂੰ ਘੱਟ ਇਹ ਏਰੀਏ ਵਿੱਚ ਅੱਧੇ ਏਕੜ 1 ਏਕੜ ਦੇ ਵਿੱਚ ਲਾ ਕੇ ਆਪਦੇ ਖੇਤ ਦੇ ਵਿੱਚ ਉਹਦਾ ਤਜਰਬਾ ਕਰੋ ਕਿਉਂ ਜਮੀਨ ਨੂੰ ਛੂਟ ਕਰਦਾ ਹੈ ਉਹ ਸਹੀ ਸ਼ਰਤਾਂ ਪੂਰੀਆਂ ਕਰਦਾ ਤੇ ਫੇਰ ਹੀ ਅੱਗੇ ਜ਼ਿਆਦਾ ਏਰੀਏ ਵਿੱਚ ਉਹ ਬੀਜ ਨੂੰ ਬੀਜਣ ਦੀ ਕੋਸ਼ਿਸ਼ ਕਰਿਆ करिए ਜਿੱਥੇ ਬੀਜ ਦੀ ਗੱਲ ਆ ਤੇ ਉਹਦੇ ਨਾਲ-ਨਾਲ ਅਸੀਂ ਆਪਦੇ ਘਰ ਦੇ ਵਿੱਚ ਪਸ਼ੂ ਵੀ ਰੱਖੇ ਹੋਏ ਹਨ ਕਿਉਂਕਿ ਦੁੱਧ ਨੂੰ ਪੂਰਾ ਕਰਨ ਵਾਸਤੇ ਮੱਝਾਂ ਅਤੇ ਗਾਵਾਂ ਰੱਖੀਆਂ ਹਨ ਤੇ ਜਿੰਦਾ ਅਸੀਂ ਦੁੱਧ ਪੈਦਾ ਕਰਕੇ ਆਪ ਘਰ ਦੇ ਵਿੱਚ ਵਰਤਦੇ ਆਂ ਤੇ ਨਾਲ ਉਹਦੇ ਨੂੰ ਕਮਰਸ਼ੀਅਲ ਤੌਰ ਤੇ ਵੇਚਣ ਦਾ ਵੀ ਕੰਮ ਕਰਦੇ ਆਂ ਮੇਰਾ ਨਾਮ ਗੁਰਮੀਤ ਸਿੰਘ ਪਿੰਡ ਕੱਖਾਂ ਵਾਲੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਮੈਂ ਖੇਤੀਬਾੜੀ ਧੰਦੇ ਨਾਲ ਤਕਰੀਬਨ 25 ਸਾਲ ਦਾ ਜੁੜਿਆ ਹੋਇਆ ਆਂ ਅਸੀਂ ਜਦੋਂ ਵੀ ਖੇਤੀਬਾੜੀ ਕਰਨੀ ਆਂ ਤਾ ਸਾਨੂੰ ਆਉਣ ਆ ਰੀਆਂ ਨਵੀਆਂ ਨਵੀਆਂ ਤਕਨੀਕਾਂ ਨਾਲ ਜੁੜਨਾ ਚਾਹੀਦਾ ਹੈ ਜਿਵੇਂ ਕਿ ਸੋਦੇ ਹੋਏ ਤੇ ਚੰਗੇ ਬੀਜ ਆਉਣ ਵਾਲੇ ਨਵੇਂ ਸੰਦ ਸਾਨੂੰ ਨਾਲ ਦੀ ਨਾਲ ਇਹ ਲੈ ਲੈਣੇ ਚਾਹੀਦੇ ਆ ਇਹਨਾਂ ਨਾਲ ਖੇਤੀ ਕਰਨੀ ਚਾਹੀਦੀ ਆ ਇੱਕ ਮੇਰੀ ਸਭ ਤੋਂ ਵੱਡੀ اپੀਲ ਆ ਹਰੇਕ ਕਿਸਾਨ ਨੂੰ ਖੇਤੀ ਕਰਨ ਵਾਸਤੇ ਨੌਲੇਜ ਲੈਣੀ ਬਹੁਤ ਜ਼ਰੂਰੀ ਆ ਜੋ ਕਿ ਯੂਨੀਵਰਸਟੀਆਂ ਸਾਨੂੰ ਸਮੇਂ-ਸਮੇਂ ਤੇ ਉਤਸ਼ਾਹਤ ਕਰ ਰਹੀਆਂ ਹਨ ਤਾਂ ਨੌਲੇਜ ਦੇ ਰਹੀਆਂ ਨਵੇਂ-ਨਵੇਂ ਬੀਜਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ ਨਵੇਂ ਸੰਧਾ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ ਬਹੁਤ ਚੰਗੇ ਡਾਕਟਰ ਸਾਨੂੰ ਸਲਾਮਾਂ ਦੇ ਰਹੇ ਆ ਵੀ ਜਦੋਂ ਵੀ ਅਸੀਂ ਖੇਤੀ ਕਰਨੀ ਆ ਖੇਤੀ ਪੜ੍ਹਾਈ ਤੋਂ ਬਿਨਾ ਹੁਣ ਮੈਂ ਸਮਝਦਾ ਵੀ ਫੇਲ ਹੋਣ ਵਾਲੀ ਗੱਲ ਆ ਕਿਉਂਕਿ ਜੋ ਵੀ ਅਸੀਂ ਸਪਰਿਆ ਕਰਨੀਆਂ ਖਾਦਾਂ ਪਾਉਣੀਆਂ ਉਹਦੇ ਬਾਰੇ ਸਾਨੂੰ ਪੜ੍ਹਾਈ ਦੀ ਬਹੁਤ ਜ਼ਰੂਰਤ ਆ ਕਿੰਨੀ ਮਾਤਰਾ ਵਿੱਚ ਅਸੀਂ ਖਾਦ ਦੇਣੀ ਆ ਕਿੰਨੀ ਮਾਤਰਾ ਵਿੱਚ ਅਸੀਂ ਜੋ ਕੀਟਨਾਸ਼ਕਸ ਦਵਾਈਆਂ ਆ ਉਹਦਾ ਇਸਤੇਮਾਲ ਕਰਨਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਨਵੀਆਂ ਵੈਰਾਈਟੀਆਂ ਆ ਉਹਨਾਂ ਬਾਰੇ ਅਸੀਂ ਜਾਣਕਾਰੀ ਲਈਏ ਤਾਂ ਸਾਨੂੰ ਜਿਹੜੇ ਖੇਤੀ ਦੇ ਵਿੱਚ ਚੰਗਾ ਵੱਧ ਵੱਧ ਝਾੜ ਮਿਲੇ ਤੇ ਜਿਵੇਂ ਕਿ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਫਸਲਾਂ ਨੂੰ ਆ ਰਹੀਆਂ ਆ ਉਹਦੇ ਬਦਲ ਵਾਸਤੇ ਯੂਨੀਵਰਸਿਟੀਆਂ ਨੇ ਬਹੁਤ ਚੰਗੇ ਪ੍ਰਾਲੇ ਕੀਤੇ ਆ ਉਹਨਾਂ ਵਾਸਤੇ ਉਹਨਾਂ ਨੇ 20 ਸੋਧ ਸੋਧ ਕੇ ਸਾਨੂੰ ਦਿੱਤੇ ਆ ਹੁਣ ਜਿਵੇਂ ਕਿ ਅਸੀਂ ਜੇ ਪੁਰਾਣੇ ਬੀਜਾਂ ਨਾਲ ਜੁੜੇ ਰਵਾਂਗੇ ਤਾਂ ਸਾਡੀ ਜਿਹੜੀ ਆਮਦਨ ਉਹ ਘਟੂਗੀ ਉਸ ਦੇ ਨਾਲ ਨਾਲ ਮੈਂ ਸਮਝਦਾ ਕਿ ਸਾਨੂੰ ਨਾਲ ਨਾਲ ਹੋਰ ਧੰਦਾ ਬਹੁਤ ਜ਼ਰੂਰੀ ਆ ਜਿਵੇਂ ਕਿ ਡੇਰੀ ਫਾਰਮਿੰਗ ਦਾ ਧੰਦਾ ਕਿ ਅਸੀਂ ਆਪ ਇੱਕ ਡੇਰੀ ਫਾਰਮਿੰਗ ਦਾ ਕੰਮ ਵੀ ਕਰਦੇ ਆ ਪਸ਼ੂਆਂ ਦਾ ਕੰਮ ਕਰਦੇ ਆ ਚੰਗੇ ਪਸ਼ੂ ਆ ਤਾਂ ਦੁੱਧ ਦੀ ਪੈਦਾਵਾਰ ਕਰਦੇ ਆ ਨਾਲ ਨਾਲ ਜਿਵੇਂ ਖੇਤੀ ਕਰਦੇ ਆ ਉਹਦੇ ਵਿੱਚ ਪੈਦਾਵਾਰ 'ਚ ਬਹੁਤ ਵਾਧਾ ਹੁੰਦਾ ਹੈ ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਸਾਨੂੰ ਸਾਰਿਆਂ ਨੂੰ ਖੇਤੀ ਦੇ ਨਾਲ-ਨਾਲ ਦੁੱਧ ਵਾਲ ਵੀ ਜੁੜਨਾ ਚਾਹੀਦਾ ਹੈ ਦੁੱਧ ਦੀ ਪੈਦਾਵਾਰ ਬਹੁਤ ਘਟ ਰਹੀ ਆ ਤੇ ਮਾੜਾ ਦੁੱਧ ਮਾਰਕੀਟ ਦੇ ਵਿੱਚ ਆ ਰਿਹਾ ਹੈ ਨਾਲੇ ਤਾਂ ਸਾਨੂੰ ਦੁੱਧ ਦੇ ਨਾਲ-ਨਾਲ ਪ੍ਰੋਫਿਟ ਹੋ ਰਿਹਾ ਹੈ ਪੈਸਾ ਆ ਰਿਹਾ ਹੈ ਨਾਲ ਦੀ ਨਾਲ ਸਾਨੂੰ ਸ਼ੁੱਧ ਕੁਆਲਟੀ ਵਾਲਾ ਦੁੱਧ ਮਿਲ ਰਿਹਾ ਹੈ ਸਾਨੂੰ ਸਾਰਿਆਂ ਵੀਰਾਂ ਨੂੰ ਜਿੰਨਾ ਵੀ ਹੋ ਸਕੇ ਪਸ਼ੂਆਂ ਸਾਨੂੰ ਰੱਖਣੇ ਬਹੁਤ ਜ਼ਰੂਰੀ ਆ ਅੱਗੇ ਨਾਲੋਂ ਸਾਡੇ ਜਿਵੇਂ ਕਿ ਪਿੰਡਾਂ ਦੇ ਵਿੱਚ ਪਸ਼ੂਆਂ ਦੀ ਬਹੁਤ ਘਾਟ ਆ ਚੁੱਕੀ ਆ ਦੁੱਧ ਦੀ ਬਹੁਤ ਕਮੀ ਆ ਦੁੱਧ ਦੀ ਲਾਗਤ ਬਹੁਤ ਵੱਧ ਚੁੱਕੀ ਆ ਇਸ ਕਰਕੇ ਸਾਨੂੰ ਸਾਰਿਆਂ ਨੂੰ ਬਣਾਉਣਾ ਚਾਹੀਦਾ ਔਰ ਦੂਜੀ ਗੱਲ ਕਰੀਏ ਕਿ ਅਸੀਂ ਜਿਵੇਂ ਸੁਧੇ ਹੋਏ ਬੀਜ ਪੈਦਾ ਕਰੀਏ ਬੀਜ ਪੈਦਾ ਕਰਕੇ ਹੋਰ ਵੀ ਵੀਰਾਂ ਨੂੰ ਅਸੀਂ ਸਪਲਾਈ ਕਰੀਏ ਹੁਣ ਜਿਵੇਂ ਕਿ ਮੈਂ ਖੇਤੀ ਦੇ ਨਾਲ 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 ਚੰਗੇ ਵਧੀਆ ਸੁਧੇ ਹੋਏ ਬੀਜ ਲਿਆ ਕੇ ਯੂਨੀਵਰਸਿਟੀਆਂ ਤੋਂ ਵਿਜੇ ਜਾਂਦੇ ਆ ਤਾਂ ਉਹ ਸੇਲ ਵੀ ਕਰਦੇ ਆ ਇਹਦੇ ਨਾਲ ਨਾਲ ਸਾਨੂੰ ਕਮਾਈ ਦਾ ਸਾਧਨ ਇੱਕ ਬਣ ਜਾਂਦਾ ਹੈ ਦੂਜਾ ਕਿ ਸਾਨੂੰ ਖੇਤੀ ਦੇ ਵਿੱਚ ਵੱਧ ਝਾੜ ਵਾਲੇ ਬੀਜ ਪ੍ਰਾਪਤ ਹੁੰਦੇ ਹਨ ਅਸੀਂ ਘਰੇ کارਖਾਨਾ ਵਾਸਤੇ ਆਦੇ ਖੇਤ ਵਿੱਚ ਲੋੜ ਮੁਤਾਬਕ ਗੰਨਾ ਲਾਇਆ ਆ ਗੰਨੇ ਦਾ ਗੁੜ ਪੈਦਾ ਕਰਕੇ ਅਸੀਂ ਜੇ ਚਾਹ ਪੀਣੀ ਆ ਤੇ ਅਸੀਂ ਉਹਨੂੰ ਖੰਡ ਦੀ ਥਾਂ ਤੇ ਆਪਦੇ ਗੁੜ ਨੂੰ ਵਰਤਦੇ ਆਂ ਤੇ ਕਿਉਂ ਦੀ ਥਾਂ ਆਪਦੇ ਮੱਜਾਂ ਦਾ ਕਿਉਂ ਪੈਦਾ ਕਰਕੇ ਵਰਤਦੇ ਹਾਂ ਤੇ ਨਾਲ ਦੀ ਨਾਲ ਜਿਹੜੀ ਫਸਲ ਦੀ ਗੱਲ ਆ ਆਪਾਂ ਫਸਲ ਨੂੰ ਡਿਵਰਸੀਫਿਕੇਸ਼ਨ ਦਾ ਨਾਮ ਜੇ ਦੇਨੇ ਹਾਂ ਕਿ ਅਸੀਂ ਜਿਹੜਾ ਵੀ ਬਾਸਪਤੀ ਅਤੇ ਝੋਨੇ ਦਾ ਬੀਜ ਆ ਉਲਟ ਸਮੇਂ ਦੇ ਵਿੱਚ ਸਾਡਾ ਸੇਲ ਹੁੰਦਾ ਜਦੋਂ ਕਣਕ ਦਾ ਸੀਜ਼ਨ ਆਉਂਦਾ ਉਸ ਸਮੇਂ ਸਾਨੂੰ ਝੋਨੇ ਤੇ ਬਾਸਪਤੀ ਦੇ ਬੀਜ ਵੇਚਨੇ ਪੈਂਦੇ ਹਨ ਤੇ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਹੈ ਤੇ ਅਸੀਂ ਜਿਹੜੇ ਕਣਕ ਦੇ ਬੀਜਾ ਉਦੋਂ ਉਹਨਾਂ ਨੂੰ ਕਿਸਾਨਾਂ ਨੂੰ ਸੇਲ ਕਰਦੇ ਆਂ ਤਾਂ ਜੋ ਕਿਸਾਨ ਨੂੰ ਸਹੀ ਬੀ ਮਿਲ ਸਕੇ ਤੇ ਕਿਸਾਨ ਹੋਂਦੀ ਆਪਦੀ ਪਛਾਣ ਕਰ ਸਕੇ ਤੇ ਬਹੁਤ ਹੀ ਵੱਡੀ ਦੇਣ ਆ ਕਿ ਯੂਨੀਵਰਸਟੀਆਂ ਕਿਸਾਨ ਕਿਸਾਨੀ ਨੂੰ ਉੱਚਾ ਚੁੱਕਣ ਵਾਸਤੇ ਕਣਕ ਝੋਨੇ ਅਤੇ ਬਾਸਪਤੀਆਂ ਦੇ ਬੀਜ ਪੈਦਾ ਕਰ ਰਹੀਆਂ ਹਨ ਜਿਵੇਂ ਕਿ ਸਾਡੇ ਬਾਸਪਤੀ ਦੀ ਜੇ ਗੱਲ ਕਰੀਏ ਤੇ ਇਹਨਾਂ ਉੱਤੇ ਕਾਫੀ ਫੰਗੀਸਾਈਡ ਹੁੰਦੇ ਆ ਜੋ ਕਿ ਉਹਨਾਂ ਦੇ ਰੈਜੀਡੈਂਸ ਚੌਲ ਦੇ ਵਿੱਚ ਆਉਣ ਕਰਕੇ ਇੰਟਰਨੈਸ਼ਨਲ ਮੰਡੀ ਦੇ ਵਿੱਚੋਂ ਸਾਡੀ ਚੌਲਾਂ ਦੀ ਜਿਹੜੀ ਖੇਪ ਆ ਉਹ ਵਾਪਸ ਹੁੰਦੀ ਆ ਤੇ ਉਸ ਨੂੰ ਸੁਧਾਰ ਕਰਦੇ ਆ ਯੂਨੀਵਰਸਿਟੀ ਵੱਲੋਂ ਜੋ ਚੌਲ ਦੀਆਂ ਵੈਰਾਈਟੀਆਂ ਰੀਲੀਜ਼ ਕੀਤੀਆਂ ਗਈਆਂ ਹਨ 1121 1509 ਦੀਆਂ 1401 ਦੀਆਂ ਇਹਨਾਂ ਨਵੀਆਂ ਵੈਰਾਈਟੀਆਂ ਦੇ ਉੱਤੇ ਨਾ ਤਾਂ ਉਹ ਫੰਗੀ ਸੈਡ ਵਰਤੇ ਜਾਂਦੇ ਆ ਤੇ ਨਾ ਉਹਨਾਂ ਦੇ ਰੈਜੀਡੂਅੰਸ ਆਉਂਦੇ ਆ ਜਿੰਦੇ ਨਾਲ ਕਾਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੌਲਾਂ ਦਾ ਇੰਟਰਨੈਸ਼ਨਲ ਮੰਡੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਰੇਟ ਮਿਲੂਗਾ ਤੇ ਕਿਸਾਨ ਇਹਦੇ ਨਾਲ ਹਤਸ਼ਾਤ ਹੋਵੇਗਾ ਤੇ ਇਸ ਸਮੇਂ ਅਸੀਂ ਯੂਨੀਵਰਸਿਟੀ ਵੱਲੋਂ ਰਿਲੀਜ਼ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜੋ ਪਿਛਲੇ ਸਾਲ ਪੀਵੀਡਬਲਯੂ 826 ਦੀ ਕਿਸਮ ਰਿਲੀਜ਼ ਕੀਤੀ ਗਈ ਸੀ ਅਸੀਂ ਉਸ ਨੂੰ ਆਪਦੇ ਖੇਤਰ ਚ 10 ਏਕੜ ਦੇ ਵਿੱਚ ਲਾਇਆ ਆ ਜੋ ਕਿ ਬਹੁਤ ਹੀ ਵਧੀਆ ਵੈਰੈਟੀ ਆ ਉਹਦੇ ਚ ਵੱਡੀ ਖਾਸੀਅਤ ਆ ਕਿ ਉਹ ਗਰਮੀ ਨੂੰ ਸਹਾਰਨ ਦੀ ਸ਼ਕਤੀ ਰੱਖਦੀ ਆ ਤੇ ਉਹ ਵੈਰੈਟੀ ਦੇ ਜਿਹੜੇ ਦਾਣੇ ਆ ਜਨਵਰੀ ਵਿੱਚ ਬਨਣੇ ਸ਼ੁਰੂ ਹੋ ਜਾਂਦੇ ਹਨ ਜਦੋਂ ਕਿ ਜੇ 22 ਚਾਂਸ ਮਾਰਚ ਦੇ ਵਿੱਚ ਗਰਮੀ ਵੀ ਪੈਂਦੀ ਆ ਤੇ 826 ਆਪਦਾ ਦਾਣਾ ਉਦੋਂ ਤਿਆਰ ਕਰ ਚੁੱਕੀ ਹੁੰਦੀ ਆ ਤੇ ਜਿੰਦੇ ਝਾੜ ਬਹੁਤ ਵਧੀਆ ਮਿਲਦੇ ਨੇ ਡੀਬੀਡਬਲਯੂ 222 ਦਾ ਸਿੱਟਾ ਬਹੁਤ ਲੰਮਾ ਤੇ ਵਧੀਆ ਲੱਗ ਰਿਹਾ ਸੀ ਉਹ ਜਿਹੜਾ ਝਾੜ ਆ ਉਹਦਾ ਝਾੜ ਬਾਠ ਮਣ ਰਹਿ ਗਿਆ ਤੇ 826 ਦਾ ਸਿੱਟਾ ਵੇਖਣ ਨੂੰ ਛੋਟਾ ਲੱਗਣ ਦੇ ਬਾਵਜੂਦ ਵੀ ਹੁੰਦੇ ਦਾਣੇ ਦਾ ਵਜ਼ਨ ਜ਼ਿਆਦਾ ਹੋਣ ਕਰਕੇ ਹੁੰਦਾ ਝਾੜ 3 ਮਣ ਵੱਧ ਨਿਕਲੇ ਪੂਸਾ ਯੂਨੀਵਰਸਿਟੀ ਲੋ ਇਸ ਸਾਲ ਰੀਜ ਕੀਤੀ ਗਈ ਵੈਰੈਟੀ ਐਚ ਡੀ 3386 ਵੀ ਮੈਂ ਆਪਦੇ ਖੇਤ ਦੇ ਵਿੱਚ ਲਾਈ ਹੋਈ ਆ ਯੂਨੀਵਰਸਿਟੀ ਵੱਲੋਂ 5 ਤੋਂ 6 ਕਿਲੋ ਸਾਨੂੰ ਸੀਡ ਦਿੱਤਾ ਗਿਆ ਸੀ ਜੋ ਕਿ ਕੁੱਲ 135 ਤੋਂ 40 ਬੰਦਿਆਂ ਨੂੰ ਸੀਡ ਮਿਲਿਆ ਤੇ ਅਸੀਂ ਉਹ ਵੀ ਸੀਡ ਬੀਜਿਆ ਹੋਇਆ ਤੇ ਜੋ ਪਿਛਲੇ ਸਾਲ 2967 ਦੀ ਸਾਡੀ ਵੈਰਾਈਟੀ ਸੀ ਜੋ ਕਾਫੀ ਸਮੇਂ ਤੋਂ ਆਈ ਹੋਈ ਸੀ ਤੇ ਪਿਛਲੇ ਸਾਲ ਪੂਸਾ ਯੂਨੀਵਰਸਿਟੀ ਨੇ ਉਹਦੀ ਸੋਧ ਕਰਦਿਆਂ ਕਿਉਂਕਿ 2967 ਦੇ ਵਿੱਚ ਲੌਜਿਕ ਸੀ ਉਹ ਡਿਗ ਡਿਗ ਜਾਂਦੀ ਸੀ ਤੇ ਉਹਦਾ ਸਿੱਟਾ ਉੱਪਰ ਜਾ ਕੇ ਪੱਤਿਆਂ ਤੋਂ ਜਾਂਦਾ ਸੀ ਤੇ ਡਿਗਣ ਦੀ ਸਮੱਸਿਆ ਕਰਕੇ ਉਹਦੇ ਵਿੱਚ ਸੁਧਾਰ ਕਰਕੇ ਉਹਨਾਂ ਪੂਸਾ ਯੂਨੀਵਰਸਿਟੀ ਨੂੰ ਪਿਛਲੇ ਸਾਲ HD3406 ਵੈਰਾਈਟੀ ਰਿਲੀਜ਼ ਕੀਤੀ ਜੋ ਕਿ ਬਹੁਤ ਹੀ ਵਧੀਆ ਉਹ ਵੀ ਬੀਜੀ ہوئی ਆ ਪੰਜਾਬ ਵਿੱਚ ਬੀਜ ਉਤਪਾਦਨ ਦਾ ਕੀਤਾ ਬਹੁਤ ਲਾਭਦਾਇਕ ਸਾਬਤ ਹੋ ਰਿਹਾ ਹੈ ਕਿਸਾਨ ਵਕ ਵਕ ਫਸਲਾਂ ਦਾ ਬੀਜ ਆਪ ਪੈਦਾ ਕਰਕੇ ਆਪਣੀ ਵਰਤੋਂ ਦੇ ਨਾਲ ਨਾਲ ਹੋਰ ਦੂਜੇ ਕਿਸਾਨਾਂ ਨੂੰ ਵੀ ਵੇਚਦੇ ਹਨ ਜਿਸ ਨਾਲ ਕਿਸਾਨਾਂ ਨੂੰ ਵਧੀਆ ਅਤੇ ਮਿਆਰੀ ਬੀਜ ਮਿਲਦਾ ਹੈ ਇਸ ਨਾਲ ਵਾਧੂ ਆਮਦਨ ਵੀ ਪ੍ਰਾਪਤ ਹੋ ਜਾਂਦੀ ਹੈ ਬੀਜ ਉਤਪਾਦਨ ਦਾ ਕਿੱਤਾ ਹੁਣ ਪੰਜਾਬ ਵਿੱਚ ਬਹੁਤ ਸਾਰੇ ਕਿਸਾਨ ਪੂਰੀ ਕਾਮਯਾਬੀ ਨਾਲ ਕਰ ਰਹੇ ਹਨ ਇਸੇ ਤਰ੍ਹਾਂ ਜਿੰਨੀਆਂ ਵੀ ਨਵੀਆਂ ਲੇਟੈਸਟ ਵੈਰਾਈਟੀਆਂ ਨੇ ਕਣਕ ਦੀਆਂ DBW371 DBW372 HD3385 ਅਤੇ ਜਿਹੜੀਆਂ 71 72 ਵੈਰਾਈਟੀਆਂ ਉਹ ਵੀ ਅਸੀਂ ਆਪਦੇ ਖੇਤ 'ਚ ਬੀਜੀਆਂ ਨੇ ਸੀਡ ਪ੍ਰੋਡਕਸ਼ਨ ਵਾਸਤੇ ਅਤੇ ਸ਼ੁੱਧ ਬੀਜ ਦੇਵਾਂਗੇ ਹੁਣ ਆਪਾਂ ਨੂੰ ਪਤਾ ਕਿ ਅਪ੍ਰੈਲ ਮਹੀਨੇ ਦੇ ਵਿੱਚ ਵਾਢੀ ਦਾ ਸਮਾਂ ਆ ਚੁੱਕਾ ਤੇ ਕਣਕਾਂ ਪੱਕ ਕੇ ਤਿਆਰ ਆਪਾਂ ਵੇਖ ਰਹੇ ਆ ਤੇ ਕਣਕ ਦਾ ਜਿਹੜਾ ਅਸੀਂ ਸਹੀ ਬੀ ਜੇ ਅਸੀਂ ਘੱਟ ਆਪਦੇ ਵਾਸਤੇ ਪੈਦਾ ਕਰਨਾ ਤੇ ਅਸੀਂ ਕੋਸ਼ਿਸ਼ ਕਰੀਏ ਜੋ 10 ਮਰਲੇ ਜਾਂ ਕਨਾਲ ਆ ਉਹਨੂੰ ਹੱਥ ਨਾਲ ਵੱਢ ਕੇ ਤੇ ਆਪਦਾ ਬੀ ਆਪ ਬਣਾਈਏ ਅਸੀਂ ਬੀ ਦਾ ਕੰਮ ਕਰਨ ਦੇ ਨਾਲ ਨਾਲ ਕਿਉਂਕਿ ਅਸੀਂ ਥੋੜੇ ਏਰੀਏ ਨੂੰ ਵੱਢ ਕੇ ਤੇ ਅਸੀਂ ਬੀ ਨਹੀਂ ਬਣਾ ਸਕਦੇ ਇਸ ਕਰਕੇ ਅਸੀਂ ਜਿਹੜਾ ਆਪਦਾ 2 ਆ ਉਹ ਕੰਪੈਨ ਨਾਲ ਹੀ ਵੜਦੇ ਆ ਪਰ ਕੰਪੈਨ ਨੂੰ ਵੜਨ 2 ਵੜਨ ਤੋਂ ਪਹਿਲਾਂ ਕਣਕ ਨੂੰ ਅਸੀਂ ਉਹਨੂੰ ਸਾਫ ਚੰਗੀ ਤਰ੍ਹਾਂ ਸਾਫ ਕਰਦੇ ਆ ਸਾਫ ਕਰਨ ਤੋਂ ਬਾਅਦ ਹੁੰਦੀ ਕਣਕ ਦੀ ਵੜਾਈ ਕਰਦੇ ਆ ਅਤੇ ਕੋਸ਼ਿਸ਼ ਕਰੀਦੀ ਕਿ ਮਸ਼ੀਨ ਦੇ ਨਾਲ 2 ਨੁਕਸਾਨ ਮਿਕਸਿੰਗ ਨਾ ਹੋਵੇ ਅਤੇ ਬਰੀਕ ਦਾਣੇ ਵਾਲਾ 2 ਦੇ ਵਿੱਚ ਨਾ ਆਵੇ ਅਤੇ ਜਿਹੜਾ ਆਉਂਦਾ ਉਹਨੂੰ ਨਾਲ ਦੀ ਨਾਲ ਪੱਖਾ ਲਾ ਕੇ ਬੀ ਨੂੰ ਸਟੋਰ ਕਰਦੇ ਆ ਤੇ ਸਟੋਰ ਕਰਨ ਤੋਂ ਬਾਅਦ ਗ੍ਰੇਡਿੰਗ ਕਰਕੇ ਜਿਹੜਾ ਵਧੀਆ ਮੋਟਾ ਦਾਣਾ ਹੈ ਉਹਨੂੰ ਹੀ ਅਸੀਂ ਸੀਡ ਪੈਕਿੰਗ ਚ ਕਰਕੇ ਕਿਸਾਨਾਂ ਨੂੰ ਸੇਲ ਕਰਦੇ ਆ ਤੇ ਇਹ ਹੀ ਮੇਰੀ ਰਹਿਵੀ ਜਿੰਨੇ ਵੀ ਆਪਦਾ ਬੀ ਆਪਦਾ ਬਣਾਉਣਾ ਹੈ ਤੋਂ ਕੋਸ਼ਿਸ਼ ਕਰੋ ਜੇ ਅਸੀਂ ਹੱਥ ਨਾਲ ਵੱਢ ਕੇ ਤੇ ਜਾਂ ਕਈ ਏਰੀਆ ਚ ਹੜੰਬੇ ਚੱਲਦੇ ਆ ਜਿਹੜੀ ਪਹਿਲਾਂ ਚਲਦੇ ਹੁੰਦੇ ਸੀ ਉਹਦੇ ਨਾਲ ਵੀ ਅਸੀਂ ਸੀਡ ਸਾਫ਼ ਕਰਕੇ ਆਪਦਾ ਬਣਾ ਸਕਦੇ ਹਾਂ ਤੇ ਯੂਨੀਵਰਸਿਟੀਆਂ ਵੱਲੋਂ ਜੋ 2-2 ਕਿਲੋ ਜਾਂ 5-5 ਕਿਲੋ ਖਣਕਦਾ ਸੀਡ ਦਿੱਤਾ ਜਾਂਦਾ ਵੀ ਅਸੀਂ ਉਹਨੂੰ ਪਰਖ ਕੇ ਅਸੀਂ ਥੋੜਾ ਏਰੀਆ ਲਾ ਕੇ ਆਪਦਾ ਵੀ ਆਪ ਪੈਦਾ ਕਰਨ ਦੀ ਕੋਸ਼ਿਸ਼ ਕਰੀਏ ਪਿਛਲੇ ਸਾਲ ਪੂਸ਼ਾ ਯੂਨੀਵਰਸਿਟੀ ਨਵੀਂ ਦਿੱਲੀ ਵੱਲੋਂ ਇਨੋਵੇਟਿਵ ਫਾਰਮਰ ਨੈਸ਼ਨਲ ਵਾਰਡ ਨਾਲ ਸਨਮਾਨਿਤ ਕੀਤਾ ਗਿਆ ਅਤੇ DBWR ਕਰਨਾਲ ਵੱਲੋਂ ਵੀ ਇਸ ਸਾਲ ਜਨਵਰੀ ਮਹੀਨੇ ਦੇ ਵਿੱਚ ਇੱਕ ਸਫਲ ਕਿਸਾਨ ਲਈ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ ਵੱਖ-ਵੱਖ ਜਿਵੇਂ ਖੇਤੀ ਵਿਗਿਆਨ ਕੇਂਦਰਾਂ ਉਹਨਾਂ ਵੱਲੋਂ ਵੀ ਇਸ ਚੰਗੀ ਕਾਰਜਗਾਰੀ ਨੂੰ ਵੇਖਿਆ ਆ ਮੈਨੂੰ ਸਨਮਾਨਿਤ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਯੂਨੀਵਰਸਿਟੀ ਚੋ ਜੋ ਅਗਲੇ ਵਾਰਡ ਆ ਕੋਸ਼ਿਸ਼ ਕਰਾਂਗਾ ਕਿ ਵਧੀਆ ਕੰਮ ਕਰਕੇ ਮੈਂ ਅਵਾਰਡ ਲੇ ਸਕਾ ਤੇ ਅਸੀਂ ਪਿਛਲੇ 2-3 ਸਾਲਾਂ ਦੇ ਵਿੱਚੋਂ ਕਣਕ ਦੇ ਅਨਾੜ ਨੂੰ ਅੱਗ ਨਹੀਂ ਲਾਉਂਦੇ ਕਣਕ ਵੱਢਣ ਤੋਂ ਬਾਅਦ ਤੂੜੀ ਬਣਾ ਕੇ ਅਸੀਂ ਉਹਨੂੰ ਵਾਣ ਦੇ ਵਿੱਚ ਹੀ ਵਾਉਂਦੇ ਆ ਮੈਂ ਅਰਵਿੰਦਰਪਾਲ ਸਿੰਘ ਪਿੰਡ ਕੱਖਾਂ ਵਾਲੀ ਤਹਿਸੀਲ ਮਲੋੜ ਜ਼ਿਲ੍ਹਾ ਸ਼ਿਰਮੁਖਸਰ ਸਾਹਿਬ ਦਾ ਰਹਿਣ ਵਾਲਾ ਹਾਂ ਮੈਂ ਪਲੱਸ 2 ਕੀਤੀ ਹੈ ਨਾਨ ਮੈਡੀਕਲ ਦੇ ਵਿੱਚ ਤੇ ਮੈਂ ਬਾਹਰ ਜਾਣ ਦੀ ਥਾਂ ਮੈਂ ਬੀ ਐਸ ਸੀ ਐਗਰੀਕਲਚਰ ਕਰ ਰਿਹਾ ਤੇ ਉਸ 'ਚ ਮੈਂ ਦੂਜੇ ਹੀ ਆਪ ਦੇ ਜਿਹੜੇ ਮੇਰੇ ਨਾਲ ਦੇ ਵੀਰਾ ਜਾਂ ਹੋਰ ਨਵੇਂ ਨੌਜਵਾਨ ਮੁੰਡੇ ਆ ਉਹਨਾਂ ਨੂੰ ਮੈਂ ਇਹ ਕਹਿ ਰਿਹਾ ਕਿ ਆਪ ਦਾ ਇੱਥੇ ਵਧੀਆ ਬਿਜ਼ਨਸ ਕਰੋ ਡੇਰੀ ਫਾਰਮਿੰਗ ਦਾ ਕਰੋ ਮੈਂ ਕਰਦਾ ਮੈਂ ਖੁਦ ਨੇ 25 30 ਜਿਹੜੇ ਆ ਪਫੂ ਰੱਖੇ ਆ ਤੇ ਉਸ ਦੇ ਨਾਲ ਹੀ ਮੈਂ ਕਿ ਉਹਨਾਂ ਨੂੰ ਵੀ ਦੱਸਣਾ ਜਾ ਰਿਹਾ ਤੇ ਕਿ ਉਹ ਬਾਹਰ ਮੈਂ ਇਨਾ ਪੈਸਾ ਲਾ ਕੇ ਜਿਹੜਾ ਜਾ ਰਿਹਾ ਉਹ ਹੀ ਇੱਥੇ ਇਨਵੈਸਟ ਕਰੋ ਤੇ ਆਪ ਦੇ ਮਤਲਬ ਕਿ ਵਧੀਆ ਬਿਜ਼ਨਸ ਤੁਹਾਡਾ ਜਾ ਸਟੈਂਡ ਹੋ ਸਕਦਾ ਤੇ ਉਸ ਦੇ ਵਿੱਚ ਉੱਥੇ ਜਾ ਕੇ ਆਪਾਂ ਦਿਹਾੜੀਆਂ ਕਰਦੇ ਆਂ ਇਥੇ ਆਪਾਂ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਆਪਦਾ ਵਧੀਆ ਬਿਜ਼ਨਸ ਕਰ ਸਕਦੇ ਹਾਂ ਮੈਂ ਜਿਹੜੇ ਆਪਦੇ ਪੇਰੈਂਟਸ ਦੇ ਨਾਲ ਫਾਰਮਿੰਗ ਦੇ ਵਿੱਚ ਹੈਲਪ ਕਰਦਾ ਤੇ ਉਸ ਦੇ ਵਿੱਚ ਮੈਨੂੰ ਵੀ ਵਤ ਵਤ ਜਾਣਕਾਰੀ ਮਿਲਦੀ ਆ ਕਿ ਜਿਹੜੀਆਂ ਯੂਨੀਵਰਸਿਟੀ ਆ ਜਿਵੇਂ ਪੀਏਯੂ ਜਾਂ ਪੁਸ਼ਾ ਜਿ ਯੂਨੀਵਰਸਿਟੀ ਨਿਊ ਦਿੱਲੀ ਉਹਨਾਂ ਦੇ ਵਿੱਚ ਕਿ ਮੈਂ ਜਿਹੜੀਆਂ ਨਵੀਆਂ ਵੈਰਾਈਟੀਆਂ ਆ ਰਹੀਆਂ ਕਿ ਉਹਨਾਂ ਦੇ ਵਿੱਚ ਆਪਾਂ ਕੀ ਕੀ ਕਰ ਸਕਦੇ ਹਾਂ ਜਾਂ ਕਿ ਜਿਵੇਂ ਮਤਲਬ ਕਿ ਜਿਹੜੇ ਪੁਰਾਣੇ ਬੀਜ ਆ ਉਹਨਾਂ ਨੂੰ ਸੋਤ ਕੇ ਨਵੇਂ ਬੀਜ ਬਣਾਏ ਜਾ ਰਹੇ ਆ ਮੈਂ ਇਹ ਦੱਸਣ ਜਾ ਰਿਹਾ ਦੱਸਦਾ ਕਿ ਵਾਤਵਾਦਾ ਆਪਦੇ ਮੈਂ ਬਿਜ਼ਨਸ ਨੂੰ ਆਪਾਂ ਅੱਗੇ ਵਧਾਵਾਂਗੇ ਉਸ ਦੇ ਵਿੱਚ ਆਪਣਾ ਨਾਲੇ ਨਾਮ ਬਣੇਗਾ ਨਾਲੇ ਆਪਾਂ ਆਪਦੇ ਗਾਂ ਫਿਊਚਰ ਬਾਰੇ ਕਿ ਆਪਾਂ ਨੂੰ ਵਾਤਵਾਦ ਜਾਣਕਾਰੀ ਮਿਲੂਗੀ ਕਿ ਆਪਾਂ ਕਿਹੋ ਜੀ ਗਾਂ ਫਾਰਮਿੰਗ ਕਰ ਸਕਦੇ ਆ ਤੇ ਜਿਵੇਂ ਕਿ ਪੂਸ਼ਾ ਯੂਨੀਵਰਸਿਟੀ ਨੇ ਨਿਊ ਨਵੀਆਂ ਵੈਰਾਈਟੀਆਂ ਬਾਸਮਤੀ ਦੀਆਂ ਰਿਲੀਜ਼ ਕੀਤੀਆਂ ਸੀ ਉਹਦੇ ਵਿੱਚ ਆਪਾਂ ਨੂੰ ਘੱਟ ਤੋਂ ਘੱਟ ਜਿਹੜੇ ਆ ਫੰਗੀਸਾਈਡ ਯੂਸ ਹੁੰਦੇ ਆ ਉਹਦੇ ਵਿੱਚ ਕਿ ਆਪਣੀ ਜਿਹੜੀ ਫਸਲ ਉਸ ਨੂੰ ਘੱਟ ਨੁਕਸਾਨ ਹੁੰਦਾ ਤੇ ਜਿਹੜੀ ਆਪਣੀ ਮਿੱਟੀ ਆ ਉਹਦੇ ਵਿੱਚ ਜਿਹੜਾ ਕੈਮੀਕਲ ਆ ਉਹ ਘੱਟ ਤੋਂ ਘੱਟ ਜਾਊਗਾ ਤੇ ਉਹ ਉਨਾ ਹੀ ਚੰਗੀ ਰਹੂਗੀ ਤੇ ਵਧੀਆ ਆਪਾਂ ਨੂੰ ਫਸਲ ਦੇਊਗੀ ਇਸ ਦੇ ਨਾਲ ਹੀ ਜਿਵੇਂ ਆਪਾਂ ਕਣਕ ਵੱਢ ਕੇ ਉਸ ਤੋਂ ਬਾਅਦ ਜਿਹੜੀ 2 ਮਹੀਨੇ ਜ਼ਮੀਨ ਆ ਉਹ ਖਾਲੀ ਛੱਡਦੇ ਆ ਉਹ ਮੈਂ ਜਿਹੜਾ ਅਹੀ ਜਿਵੇਂ ਸਾਈਲੇਜ ਦਾ ਸਾਈਲੇਜ ਪਾਉਣੇ ਆ ਕਣਕ ਵੱਢ ਕੇ ਉਸ ਤੋਂ ਬਾਅਦ ਤੂੜੀ ਬਣਾਉਣ ਤੋਂ ਬਾਅਦ ਉਸ ਨੂੰ ਮੱਕੀ ਉਹਦੇ ਵਿੱਚ ਮੱਕੀ ਬੀਜੀ ਆਚਾਰ ਵਾਲੀ ਤੇ ਚਾਰ ਮਤਲਬ ਕਿ ਨਾਲੇ ਆਪਾਂ ਜੇ ਆਚਾਰ ਪਾਵਾਂਗੇ ਉਹ ਆਪਣੇ ਇੱਕ ਸਾਲ ਦੀ ਜਿਹੜੀ ਫਸਲ ਆ ਉਹ ਹੋ ਜੂਗੀ ਨਾ ਉਸ ਦੇ ਨਾਲ ਹੀ ਜਿਹੜੇ ਆਪਾਂ ਨੂੰ ਮਤਲਬ ਕਿ ਦਾਣੇ ਮੱਕੀ ਦੇ ਉਹ ਵੱਧ ਤੋਂ ਵੱਧ ਮਿਲਦੇ ਆ ਉਸ ਦੇ ਨਾਲ ਜਿਹੜੇ ਆਪਣੇ ਪਸ਼ੂ ਆ ਉਹ ਦੁੱਧ ਦੇ ਵੱਧ ਦੇ ਮੇਰੇ ਖੋਦੇ ਪਸ਼ੂ ਤਿੰਨ ਤਿੰਨ ਚਾਰ ਚਾਰ ਕਿਲੋ ਜਿਹੜਾ ਦੁੱਧ ਆ ਉਹ ਵਧੇਰੇ ਦੇਣ ਲੱਗ ਗਏ ਇਸ ਦੇ ਨਾਲ ਆਪਾਂ ਨਾਲੇ ਤਾਂ ਤਿੰਨ ਫਸਲਾਂ ਲੈ ਸਕਦੇ ਆ ਨਾਲੇ ਉਸ ਦੇ ਨਾਲ ਆਪਣੀ ਜੇ ਜ਼ਮੀਨ ਆ ਉਸ ਚ ਤਾਕਤ ਆਊਗੀ ਤੇ ਆਪਣਾ ਘੜ ਤੋਂ ਘਟ ਜਿਹੜੇ ਕੈਮੀਕਲ ਆ ਉਹ ਯੂਜ਼ ਕਰਨੇ ਚਾਹੀਦੇ ਆ ਮੈਂ ਸੁਖਚੈਨ ਸਿੰਘ ਪਿੰਡ ਕੱਖਾਂ ਵਾਲੇ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਤੋਂ ਬੋਲ ਰਿਹਾ ਆ ਜੀ ਤੇ ਅਸੀਂ ਜਿਹੜਾ ਕਿਸਾਨੀ ਦੇ ਚੱਲ ਰਿਹਾ ਖੇਤੀਬਾੜੀ ਜੋ ਵੀ ਬੀਆਂ ਬਾਰੇ ਅਸੀਂ ਕੰਮ ਕਰਦੇ ਆ ਜੀ ਤੇ ਨਵੇਂ-ਨਵੇਂ ਬੀ ਲਿਆ ਕੇ ਬੀਜੀ ਦੇ ਨੇ ਬਹੁਤ ਵਧੀਆ ਜੋ ਕਿ ਆਉਣ ਵਾਲੇ ਸਮੇਂ ਵਿੱਚ ਕਣਕਾਂ ਦੀ ਗੱਲ ਕਰੀਏ ਜਿਵੇਂ ਕਿ ਕਣਕਾਂ ਦੇ ਬਹੁਤ ਵਧੀਆ ਬੀ ਆ ਰਹੇ ਨੇ ਨਵੇਂ-ਨਵੇਂ ਯੂਨੀਵਰਸਿਟੀ ਆਈਸੀਆਰਲ ਪੂਸਾ ਵੱਲੋਂ ਵੀ ਤੇ ਆਪਣੀ ਪੀਏਯੂ ਲੁਧਿਆਣਾ ਵੱਲੋਂ ਵੀ ਜੀ ਜੋ ਕਿ ਗਰਮੀ ਨੂੰ ਸਹਿਣ ਕਰਨ ਦੀ ਸ਼ਕਤੀ ਰੱਖਦੇ ਨੇ ਤੇ ਬਾਸਪਤੀ ਦੇ ਵੀ ਸੀਡ ਬਹੁਤ ਵਧੀਆ ਜੀ ਜਿਹੜੇ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਬੀਜ ਰਹੇ ਹਾਂ ਕੁਝ ਮਗਰ ਵੀ ਅਸੀਂ ਬੀਜੇ ਸੀ ਪਹਿਲਾਂ ਵੀ ਤੇ ਬੀਆਂ ਦੇ ਵਿੱਚ ਬਹੁਤ ਵਧੀਆ ਨਵੀਂ ਟੈਕਨੋਲੋਜੀ ਆਈ ਹੈ ਜੋ ਕੋਈ ਬਿਮਾਰੀ ਦੀ ਸੈਨ ਸ਼ਕਤੀ ਬਣਾ ਕੇ ਰੱਖਦੇ ਆ ਜੀ ਬਾਕੀ ਮੈਂ ਤਾਂ ਬੱਚਿਆਂ ਨੂੰ ਇਹੀ ਚਾਹਣਾ ਕਿ ਬੱਚੇ ਬਾਹਰ ਜਾਣ ਦੀ بجائے ਆਪਣਾ ਇੱਥੇ ਕੋਈ ਵੀ ਕਾਰੋਬਾਰ ਕਰਨ ਜਿਸ ਵੀ ਕਾਰੋਬਾਰ ਵਿੱਚ ਤੁਹਾਨੂੰ ਤੁਸੀਂ ਨਪੁੰਨ ਜੇ ਉਹੀ ਕੰਮ ਕਰਨ ਦੀ ਕਰੋ ਆਪਣਾ ਕਾਰੋਬਾਰ ਕਰੋ ਆਪਣਾ ਕੰਮ ਕਰੋ ਬਾਹਰ ਜਾਣ ਦੀ بجائے ਆਪਣੇ ਇੱਥੇ ਰਹਿ ਕੇ ਆਪਣੇ ਪੰਜਾਬ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਰਹਿ ਕੇ ਉਸ ਦੀ ਤਰੱਕੀ ਦੇ ਵਿੱਚ ਸਹਿਯੋਗ ਕਰੋ ਮੈਂ ਤਾਂ ਸਾਰੇ ਬੱਚਿਆਂ ਨੂੰ ਸਾਰੇ ਪਰਵਾਰਾਂ ਨੂੰ ਵੀ ਬੇਨਤੀ ਕਰਦਾ ਕਿ ਬਾਹਰ ਬਾਹਰ ਨਾ ਜਾਇਆ ਜਾਏ ਬੱਚਿਆਂ ਨੂੰ ਇੱਥੇ ਹੀ ਉਹਨਾਂ ਦਾ ਭੋਖਾ ਬਣਾਇਆ ਜਾਵੇ ਜੋ ਕਿ ਸਾਡੇ ਆਮ ਤਕਰੀਬਨ ਅਸੀਂ ਖੇਤੀਬਾੜੀ ਵਿੱਚ ਜਿੰਨੇ ਵੀ ਪਰਿਵਾਰ ਜੁੜੇ ਹੋਇਆ ਸਭ ਵਧੀਆ ਖੇਤੀਬਾੜੀ ਕਰਦੇ ਆ ਜੀ ਬਹੁਤ ਵਧੀਆ ਇਹਦੇ ਵਿੱਚ ਚੰਗੀ ਪੈਦਾਵਾਰ ਕਰਕੇ ਬਾਸਪਤੀ ਔਰ ਕਣਕ ਦੇ ਨਵੇਂ ਸੀਡਾਂ ਬਾਰੇ ਨਵੇਂ ਲਿਆ ਕੇ ਬੀਜਦੇ ਆ ਜੀ ਜੋ ਕਿ ਬਹੁਤ ਬਹੁਤ ਯੂਨੀਵਰਸਟੀਆਂ ਨੇ ਬਹੁਤ ਹੀ ਕਿਸਾਨਾਂ ਨਾਲ ਕਿਸਾਨਾਂ ਨੂੰ ਦੇਬੀ ਦੇ ਕੇ ਉਹਨਾਂ ਨੂੰ ਸਹਿਯੋਗ ਕੀਤਾ ਜੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਨਵੇਂ ਸੀਡ ਆ ਰਹੇ ਨੇ ਜਿਨ੍ਹਾਂ ਦੀ ਵੈਸੇ ਅਸੀਂ ਕਈ ਲਾਏ ਹੋਏ ਨੇ ਪ੍ਰੋਸੈਸ ਪਲਾਂਟ ਜੀ ਤੇ ਬਹੁਤ ਵਧੀਆ ਉਹਨਾਂ ਦੇ ਨਤੀਜੇ ਆਏ ਨੇ ਬਾਕੀ ਅਸੀਂ ਜੋ ਵੀ ਕਣਕ ਦਾ ਨਾੜ ਹੈ ਕਣਕ ਦੇ ਨਾੜ ਨੂੰ ਕਦੀ ਵੀ ਅਸੀਂ ਅੱਗ ਨਹੀਂ ਲਾਈ ਤੂੜੀ ਬਣਾ ਕੇ ਜੋ ਵੀ ਇਹਦਾ ਨਾੜ ਹੁੰਦਾ ਹੈ ਉਸ ਨੂੰ ਵਿੱਚ ਹੀ ਵਾਇਆ ਜਾਂਦਾ ਹੈ ਬਾਕੀ ਝੋਨੇ ਦੀ ਪਰਾਲੀ ਤਕਰੀਬਨ ਕੁਝ ਹੈਪੀ ਸੀਡਰ ਨਾਲ ਅਸੀਂ ਵਿੱਚ ਹੀ ਮਲਚਿੰਗ ਰਹੀ ਕਣਕ ਬੀਜਦੇ ਆ ਜੀ ਤੇ ਕੁਝ ਅਸੀਂ ਗੱਠਾ ਬਣਾਉਣੇ ਆ ਜੀ ਤੇ ਜੋ ਕਿ ਵਿੱਚੇ ਹੀ ਨਾੜ ਨੂੰ ਜਿੰਨਾ ਵੀ ਹੋ ਸਕੇ ਅਸੀਂ ਪ੍ਰਦੂਸ਼ਣ ਨਹੀਂ ਕਰਦੇ ਜੀ ਸਭ ਤੋਂ ਵਧੀਆ ਗੱਲ ਇਹ ਆ ਵੀ ਵਿੱਚੇ ਹੀ ਉਹਨੂੰ ਮਲਚਿੰਗ ਕਰਕੇ ਕੁਝ ਗੱਠਾਂ ਵੀ ਬਣਾਈਆਂ ਜਾਂਦੀਆਂ ਨੇ ਤੇ ਬਾਕੀ ਵੀ ਅਸੀਂ ਇਸ ਟਾਈਮ 187 222 ਤੇ ਇੱਕ ਪੀਵੀਡਬਲਯੂ 869 ਜੋ ਕਿ ਬਹੁਤ ਹੀ ਵਧੀਆ ਪ੍ਰੋਡਕਸ਼ਨ ਦਿੱਤੀ ਹੈ ਜੀ ਇਹਨਾਂ ਨੇ ਇਸ ਟਾਈਮ ਤੇ ਬਾਕੀ ਕਣਕਾਂ ਇਹ ਡਿਗਣੀਆਂ ਵੀ ਨਹੀਂ ਪ੍ਰੋਡਕਸ਼ਨ ਵੀ ਬਹੁਤ ਵਧੀਆ ਦਿੰਦੀਆਂ ਜੀ ਬਾਕੀ ਨਵੇਂ ਵੀ ਕੁਝ ਟ੍ਰਾਇਲ ਆ ਥੋੜੇ ਥੋੜੇ ਥਾਂ ਦੇ ਵਿੱਚ ਉਹ ਅਜੇ ਅਸੀਂ ਬੀਜੇ ਤਾਂ ਹੈਗੇ ਨੇ ਪਰ ਉਹਨਾਂ ਨੂੰ ਅਜੇ ਕੱਟਿਆ ਨਹੀਂ ਆਉਣ ਵਾਲੇ ਸਮੇਂ 'ਚ ਉਹਨਾਂ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਿਆ ਜਾਊਗਾ ਜੋ ਵੀ ਬੀ ਮਿਲੇ ਜੀ ਬਾਕੀ ਬਾਸਪਤੀ ਜ਼ਿਆਦਾ ਅਸੀਂ ਇਸ ਏਰੀਆ ਦੇ ਵਿੱਚ ਬਾਸਪਤੀ ਲਾਉਂਦੇ ਆ ਜੀ ਜੋ ਕੋਈ ਮੁਛਲ ਨਾਲ 1401 1885 1847 1509 ਤਕਰੀਬਨ ਇਹੀ ਬਾਸਪਤੀਆਂ ਜ਼ਿਆਦਾ ਲਾਈਆਂ ਜਾਂਦੀਆਂ ਜੀ ਝੋਨੇ ਦੇ ਵਿੱਚ 126 ਜਿਹੜਾ ਕਿ ਸਭ ਤੋਂ ਘੱਟ ਟਾਈਮ ਵਾਲਾ ਬਹੁਤ ਵਧੀਆ ਪੀਵੀ ਪੀਏਯੂ ਦੀ ਕਿਸਮ ਬਹੁਤ ਵਧੀਆ ਕਿਸਮ ਹੈ ਜੋ ਕਿ ਜ਼ਿਮੀਦਾਰਾਂ ਨੂੰ ਇੱਕ ਬਹੁਤ ਵੱਡੀ ਦੇਣ ਆ ਜਿਸ ਦੇ ਨਾਲ ਅਸੀਂ ਸਾਈਲੇਜ ਵੀ ਬਣਾ ਸਕਦੇ ਹਾਂ ਉਸ ਤੋਂ ਬਾਅਦ ਅਸੀਂ 126 1847 ਤੇ 1509 ਬੀਜ ਕੇ ਅਸੀਂ ਬਹੁਤ ਵਧੀਆ ਤਿੰਨ ਫਸਲਾਂ ਲੈ ਰਹੇ ਹਾਂ ਜੀ ਇਹ ਕਣਕ ਮੱਕੀ ਮੱਕੀ ਦਾ ਸਾਈਲੇਜ ਤੇ 126 1847 1509 ਵੈਰੈਟੀ ਜਿਹੜੀ ਆ ਜੀ ਉਹ ਬਹੁਤ ਵਧੀਆ ਕਾਮਯਾਬ ਨੇ ਤਿੰਨ ਫਸਲਾਂ ਹੋ ਜਾਂਦੀਆਂ ਜ਼ਮੀਨਦਾਰ ਨੂੰ ਬਹੁਤ ਵੱਡਾ ਫਾਇਦਾ ਹੈ ਡੇਰੀ ਫਾਰਮਿੰਗ ਵੀ ਹੋ ਜਾਂਦੀ ਏ ਫਸਲਾਂ ਵੀ ਹੋ ਜਾਂਦੀਆਂ ਜੀ ਵਾਣ ਦੇ ਨਾਲ ਅਸੀਂ ਇੱਕ ਹੋਰ ਕੰਮ ਵੀ ਅਸੀਂ ਜਿਹੜੀ ਬਾਸਪਤੀ ਆ ਉਹ 15 ਜੁਲਾਈ ਤੋਂ ਬਾਅਦ ਲਾਉਣੀ ਸ਼ੁਰੂ ਕਰਦੇ ਆ ਤੇ ਉਹਦੇ ਨਾਲ ਕਿਸਾਨ ਦਾ ਇੱਕ ਮੁੱਖ ਤੰਦਾ ਹੈ ਹਰੇ ਚਾਰੇ ਦਾ ਤੇ ਜਿੰਦੀ ਹਰੇ ਚਾਰੇ ਦੀ ਲੇਬਰ ਕਰਕੇ ਦਿੱਕਤ ਵੀ ਆਉਂਦੀ ਆ ਉਹਦੇ ਲਈ ਅਸੀਂ ਮੱਕੀ ਬੀਜਦੇ ਆ ਕਿਉਂਕਿ ਉਹ ਨਾੜ ਜਦੋਂ ਨਾੜ ਵਿੱਚੇ ਵਾਕੇ ਮੱਕੀ ਬੀਜੀ ਦੀ ਇੱਕ ਤਾਂ ਉਹ ਨਾੜ ਆ ਜਿਹੜਾ ਰੂੜੀ ਦਾ ਕੰਮ ਕਾਰਬਨ ਮਾਦੇ ਦਾ ਕੰਮ ਕਰਦਾ ਤੇ ਅਸੀਂ ਜੂਨ ਜਲਾਈ ਦੇ ਵਿੱਚ ਉਹ ਮੱਕੀ ਨੂੰ ਵੱਢ ਕੇ ਤੇ ਅਸੀਂ ਸਾਈਲੇਜ ਪਾਉਨੇ ਆ ਜਿਹੜਾ ਕਿ ਸਾਰਾ ਸਾਲ ਸਾਨੂੰ ਸਾਈਲੇਜ ਪਸ਼ੂਆਂ ਨੂੰ ਹਰੇ ਚਾਰੇ ਲਈ ਪੈਦਾ ਹੁੰਦਾ ਉਹਦੇ ਸਾਨੂੰ ਕੀ ਫਾਇਦੇ ਨੇ ਵੀ ਉਹਦੇ ਵਿੱਚ ਸਾਨੂੰ 25 30 ਕੁਆਂਟਲ ਇੱਕ ਕਿੱਲੇ ਦਾ ਦਾਣਾ ਅਨਾਜ ਫ੍ਰੀ ਵਿੱਚ ਮਿਲਦਾ ਹੈ ਤੇ ਵੱਡੀ ਪ੍ਰੋਬਲਮ ਕੀ ਆ ਵੀ ਅਸੀਂ ਇੱਕ ਸਮੇਂ ਦੇ ਵਿੱਚ ਹੀ ਸਾਰੇ ਸਾਲ ਦੇ ਪੱਠੇ ਵਾਢ ਕੇ ਤੇ ਸਟੋਰ ਕਰ ਲੈਣੇ ਆ ਸਾਨੂੰ ਲੇਬਰ ਦੀ ਜ਼ਰੂਰਤ ਨਹੀਂ ਪੈਂਦੀ ਮੈਂ ਪਿਛਲੇ 3-4 ਸਾਲਾਂ ਤੋਂ ਪੂਸ਼ਾ ਵੱਲੋਂ ਡੀਕੰਪੋਜ਼ਰ ਦਿੱਤਾ ਜਾਂਦਾ ਹੈ ਤੇ ਅਸੀਂ ਡੀਕੰਪੋਜ਼ਰ ਦੀ ਸਪਰੇਅ ਕਰਕੇ ਤੇ ਨਾੜ ਨੂੰ ਇਸ ਸਾਲ ਵੀ ਅਸੀਂ ਸੁਪ ਜ਼ਮੀਨ ਦੇ ਵਿੱਚ ਹੀ ਖਲਾਰ ਕੇ ਡੀਕੰਪੋਜ਼ਰ ਦੀ ਸਪਰੇਅ ਕਰਕੇ ਤੇ ਉੱਪਰ ਉੱਤੇ ਕਣਕ ਦੀ ਬਜਾਈ ਕੀਤੀ ਸੀ ਜੋ ਕਿ ਬਹੁਤ ਹੀ ਵਧੀਆ ਉਹਨੇ ਖਾਦ ਦਾ ਕੰਮ ਵੀ ਕੀਤਾ ਤੇ ਇੱਕ ਪੋਲੂਸ਼ਨ ਨਹੀਂ ਕੀਤਾ ਗਿਆ ਤੇ ਜੇ ਆਪਾਂ ਬਾਸਪਤੀ ਦੀ ਗੱਲ ਕਰੀਏ ਜਲਾਈ ਵਿੱਚ ਆਪਾਂ ਬਾਸਪਤੀ ਲਈਏ ਤੇ ਇਹਦਾ ਬਹੁਤਾ ਕੋਈ ਨਾੜ ਨਹੀਂ ਹੁੰਦਾ ਤੈਨੂੰ ਜ਼ਮੀਨ ਦੇ ਵਿੱਚ ਵਾਉਣਾ ਵੀ ਬਹੁਤ ਸੌਖਾ ਹੈ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਆਪਾਂ ਸਭ ਤੋਂ ਪਹਿਲਾਂ ਜਦੋਂ ਯੂਨੀਵਰਸਟੀਆਂ ਵੱਲੋਂ ਸਾਨੂੰ ਸੀਡ ਦਿੱਤਾ ਜਾਂਦਾ ਅਸੀਂ ਉਹਦਾ ਬੀ ਉਤਪਾਦਨ ਖੁਦ ਕਰੀਏ ਤੇ ਜੇਕਰ ਅਸੀਂ ਬੀ ਉਤਪਾਦਨ ਨਹੀਂ ਕਰ ਸਕਦੇ ਤੇ ਅਸੀਂ ਕਿਸੇ ਦੇ ਫਾਰਮ ਤੇ ਪਹਿਲਾਂ ਫਸਲ ਨੂੰ ਵੇਖ ਕੇ ਤੇ ਆਪਦੇ ਗਰੰਟੀਸ਼ੁਦਾ ਬੀਜ ਉਤਪਾਦਕ ਤੋਂ ਬੀਜ ਲਈਏ ਨਾ ਕਿ ਆਪਾਂ ਵੱਡੀਆਂ-ਵੱਡੀਆਂ ਦੁਕਾਨਾਂ ਤੋਂ ਗੱਟਿਆਂ ਦੇ ਰੂਪ ਦੇ ਵਿੱਚ ਚੁੱਕ ਲਈਏ ਇਸ ਸਾਲ ਜੋ 826 ਦੀਆਂ ਕਈ ਕੰਪਲੇਂਟ ਆ ਰਹੀਆਂ ਫਲਾਣੇ ਖੇਤ ਦੇ ਵਿੱਚ 826 ਨੂੰ ਬਲਾਸਟ ਆ ਗਿਆ ਜਦੋਂ ਕਿ ਟੋਟਲ ਪੰਜਾਬ ਦੇ ਵਿੱਚ ਉਹਨਾਂ 20 ਵੇਚਣ ਲਈ ਤਾਂ ਹੈ ਨਹੀਂ ਸੀ ਤੇ ਜਦੋਂ ਕਿ ਲੋੜ ਤੋਂ ਜ਼ਿਆਦਾ ਬੀਜ ਵਿਕਿਆ ਡੁਬਲੀਗੇਟ ਬੀਜ ਵੇਚਣ ਕਰਕੇ ਜਿਹੜੀਆਂ ਅਸਲ 826 ਦੀ ਸ਼ੁੱਧ ਵੈਰਾਈਟੀ ਆ ਉਹਨੂੰ ਤਾਂ ਕੋਈ ਬਿਮਾਰੀ ਨਹੀਂ ਆਈ ਜਿਹੜੀ 2 ਨੰਬਰ ਦੀ ਵੈਰਾਈਟੀ ਸੀ ਕਿਸਾਨਾਂ ਨਾਲ ਧੋਖਾ ਆ ਉਹਦੇ ਤੇ ਬਿਮਾਰੀਆਂ ਆਈਆਂ ਨੇ ਤੇ ਇੱਕ ਜਿਹੜੇ ਕਈ ਕਿਸਾਨਾਂ ਜਿਆਦਾ ਨਾਈਟ੍ਰੋਜਨ ਵਰਤਦੇ ਆ ਕਿਉਂਕਿ ਜਿਆਦਾ ਨਾਈਟ੍ਰੋਜਨ ਨਾਲ ਫਸਲ ਨੂੰ ਬਿਮਾਰੀਆਂ ਆਉਂਦੀਆਂ ਨੇ ਅਸੀਂ ਉਹ ਨਾਈਟ੍ਰੋਜਨ ਨੂੰ ਘਟਾ ਕੇ ਇੱਕ ਜਿੰਨੀ ਲੋੜ ਮਤਾਵ ਕੀ ਨਾਈਟ੍ਰੋਜਨ ਵਰਤੀਏ ਤਾਂ ਕਿ ਜਿਹੜਾ ਧਰਤੀ ਹੀਟਲਾ ਜਿਹੜਾ ਪਾਣੀ ਉਹ ਵੀ ਗੰਦਲਾ ਨਾ ਹੋਵੇ ਤੇ ਜਿਵੇਂ ਕੈਂਸਰ ਵਰਗੀਆਂ ਬਿਮਾਰੀਆਂ ਆਉਂਦੀਆਂ ਸੀ ਉਹਨਾਂ ਤੋਂ ਵੀ ਬਚ ਸਕੀਏ ਤੇ ਜੋ ਸਾਡੀਆਂ ਸਬਜ਼ੀਆਂ ਸੀ ਖੁਦ ਆਪ ਫਾਇਦਾ ਕਰੀਏ ਅੱਜ ਲੋੜ ਹੈ ਕਿ ਹਰ ਕਿਸਾਨ ਬੀਜ ਉਤਪਾਦਨ ਦੇ ਕਿੱਤੇ ਨੂੰ ਵਪਾਰਕ ਬੱਦਲ ਤੇ ਅਪਣਾਵੇ ਅਤੇ ਆਪਣੀ ਆਮਦਨ ਵਿੱਚ ਜ਼ਿਆਦਾ ਵਾਧਾ ਕਰੇ ਬੀਜ ਉਤਪਾਦਨ ਦੀ ਸਖਲਾਈ ਲੈ ਕੇ ਕਿਸਾਨ ਇਸ ਕਿੱਤੇ ਨੂੰ ਵਧੇਰੇ ਬਰੀਕੀ ਅਤੇ ਨਿਪੁੰੰਤਾ ਨਾਲ ਕਰ ਸਕਦੇ ਹਨ ਵੱਖ-ਵੱਖ ਜਿੰਸਾਂ ਦਾ ਮਿਆਰੀ ਬੀਜ ਉਤਪਾਦਨ ਅੱਜ ਦੇ ਸਮੇਂ ਦੀ ਮੁੱਖ ਮੰਗ ਹੈ ਕਿਸਾਨਾਂ ਦੁਆਰਾ ਇਸ ਕਿੱਤੇ ਨੂੰ ਅਪਣਾਉਣਾ ਇੱਕ ਲਾਭਦਾਇਕ ਉਪਰਾਲਾ ਹੈ